ਨਾਲ ਦੀ ਨਾਲ ਭਾਜੀ ਕੋਈ ਸੈਲਰੀ ਦੀ ਲਿਮਟ ਵੀ ਹੁੰਦੀ ਹੈ ਵੀ ਇੱਥੋਂ ਸਟਾਰਟ ਹੋਊਗੀ, ਇੰਨੇ ਘੰਟੇ ਤੁਸੀਂ ਕੰਮ ਕਰਨਾ ਹੈ, ਜਾਂ ਉਸਦੇ ਜਿਹੜਾ ਪੈਸੇ ਆਪਾਂ ਦਿੰਦੇ ਆ, ਮੰਨ ਲਓ ਪੰਦਰਾਂ ਲੱਖ, ਦਸ ਲੱਖ, ਵੀਹ ਲੱਖ, ਉਹਦੇ ਹਿਸਾਬ ਨਾਲ ਹੁੰਦੀ ਹੈ ਵੀ ਕਿਹੜੀ ਕੰਪਨੀ ਤੋਂ ਉਹਨਾਂ ਨੂੰ ਜਿਹੜੀ ਆਫਰ ਹੈ ਮਿਲ ਰਹੀ ਹੈ?
ਦੇਖੋ, ਪਹਿਲੀ ਗੱਲ ਤਾਂ ਪੰਦਰਾਂ ਲੱਖ, ਦਸ ਲੱਖ ਇਦਾਂ ਦੇ ਦੇਣ ਦੀ ਲੋੜ ਨਹੀਂ। ਮੈਨੂੰ ਨਹੀਂ ਪਤਾ ਤੁਸੀਂ ਕਿੱਥੋਂ ਸੁਣੀ ਹੈ ਪੰਦਰਾਂ ਦਸ ਲੱਖ ਦੀ। ਬਹੁਤ ਹੀ ਘੱਟ ਖਰਚਾ ਹੁੰਦਾ ਜਿਹੜਾ ਵਰਕ ਵੀਜ਼ਾ ਦਾ ਹੁੰਦਾ, ਬਹੁਤ ਹੀ ਥੋੜੇ ਪੈਸਿਆਂ 'ਚ ਤੁਸੀਂ ਜਾ ਸਕਦੇ ਹੋ। ਕੰਟਰੀ ਟੂ ਕੰਟਰੀ ਇਹ ਚੀਜ਼ ਡਿਪੈਂਡ ਕਰਦੀ ਹੈ। ਜਿੱਥੇ ਤੱਕ ਤੁਸੀਂ ਸੈਲਰੀ ਦੀ ਗੱਲ ਕੀਤੀ, ਅਗੇਨ ਇਹ ਬਹੁਤ ਅੱਛਾ ਕੁਐਸਚਨ ਹੈ, ਕਿਉਂਕਿ ਜਿਹੜਾ ਬੱਚਾ ਇੱਕ ਫਰੈਸ਼ਰ ਆ, ਜਿਹਨੇ ਦਸਵੀਂ ਦੇ ਬਾਅਦ ਕੋਈ ਕੰਮ ਹੀ ਨਹੀਂ ਕੀਤਾ, ਵਿਹਲਾ ਬੈਠਾ ਆ, ਪੜ੍ਹਾਈ ਨਹੀਂ ਕੀਤੀ, ਗੈਪ ਪੈ ਗਿਆ।
ਹੂੰ ਹੂੰ
ਹੁਣ ਜਿਹੜਾ ਫਰੈਸ਼ਰ ਬੱਚਾ ਹੈ, ਉਹਨੂੰ ਜਾਂਦੇ ਨਾਲ ਤਾਂ ਜ਼ਿਆਦਾ ਤਨਖਾਹ ਨਹੀਂ ਮਿਲੇਗੀ। ਹਾਂ, ਲੇਕਿਨ ਇੰਨੀ ਤਨਖਾਹ ਜ਼ਰੂਰ ਮਿਲਦੀ ਹੈ ਕਿ ਬੱਚਾ ਉਹਦੇ ਵਿੱਚ ਆਪਣਾ ਸਰਵਾਈਵਲ ਕਰ ਸਕੇ, ਰੋਟੀ ਪਾਣੀ ਰਹਿ ਸਕੇ, ਰਿਹਾਇਸ਼ ਆਪਣੀ ਰੱਖ ਸਕੇ, ਠੀਕ ਹੈ ਨਾ? ਇੰਨਾ ਉਹਦਾ ਸਟਾਰਟਿੰਗ ਬੇਸਿਕ ਸੈਲਰੀ ਜਿਹੜੀ ਹੁੰਦੀ ਹੈ, ਉਹਨੂੰ ਮਿਲਦੀ ਹੈ। ਜੇ ਕੋਈ ਬੱਚੇ ਦੇ ਕੋਲ, ਕਲਾਇੰਟ ਦੇ ਕੋਲ, ਉਹਦੇ ਕੋਲ ਤਜਰਬਾ ਹੈਗਾ ਆ, ਉਹ ਕਿਤੇ ਬਾਹਰ ਜਾ ਕੇ ਆਇਆ ਹੈ, ਉਹਦੇ ਕੋਲ ਟਰੱਕਿੰਗ ਦਾ ਐਕਸਪੀਰੀਅੰਸ ਆ, ਉਹਦੇ ਕੋਲ ਕੋਈ ਕ੍ਰੇਨ ਦਾ ਐਕਸਪੀਰੀਅੰਸ ਆ, ਉਹਦੇ ਕੋਲ ਕੋਈ ਪੈਕਿੰਗ ਦਾ ਐਕਸਪੀਰੀਅੰਸ ਆ, ਜੇ ਇਦਾਂ ਦੇ ਕੰਮ ਉਹਨੇ ਕੀਤੇ ਹੋਏ ਆ ਜਾਂ ਕੋਈ ਟੈਕਨੀਕਲ ਕੰਮ ਸਿੱਖਿਆ ਹੋਇਆ, ਤਾਂ ਆਬਵੀਅਸਲੀ ਜਦੋਂ ਕਿਤੇ ਜਾਏਗਾ ਤਾਂ ਉਹਦਾ ਮੈਨੇਜਰ ਵੀ ਉਹਨੂੰ ਦੇਖੇਗਾ, ਯਾਰ ਇਹ ਬੰਦੇ ਨੂੰ ਕੰਮ ਦਾ ਜ਼ਿਆਦਾ ਜਾਣਕਾਰੀ ਆ, ਤਾਂ ਇਹਦੀ ਪ੍ਰਮੋਸ਼ਨ ਜਾਂ ਇਹਦੀ ਤਨਖਾਹ ਅਸੀਂ ਜ਼ਿਆਦਾ ਕਰ ਦਿੰਦੇ ਹਾਂ, ਤਾਂ ਉਹਨੂੰ ਇੱਕ ਫਰੈਸ਼ਰ ਨਾਲੋਂ ਜ਼ਿਆਦਾ ਤਨਖਾਹ ਮਿਲੇਗੀ, ਠੀਕ ਹੈ ਜੀ?
ਹੂੰ
ਤਾਂ ਇਹ ਹੋ ਗਈ, ਇਹ ਤਾਂ ਹੋ ਗਈ ਸਰ ਸੈਲਰੀ ਦੀ ਗੱਲ। ਜਿੱਥੇ ਤੱਕ ਤੁਸੀਂ ਘੰਟਿਆਂ ਦੀ ਗੱਲ ਕੀਤੀ ਵੀ ਕਿੰਨੇ ਘੰਟੇ ਕੰਮ ਕਰਨੇ ਪੈਣੇ, ਹੁਣ ਆਮ ਤੌਰ ਤੇ ਅਸੀਂ ਲੋਕ ਵੀ ਕੰਮ ਕਰਦੇ ਹਾਂ ਜਾਂ ਤੁਸੀਂ ਆਪਣੇ ਅੰਦਰ ਜਿਹੜੇ ਤੁਹਾਡੇ EMPLOYEES ਆ ਜਾਂ ਕਲੀਗਸ ਆ ਜਿਹੜੇ ਕੰਮ ਕਰਦੇ ਆ, ਉਹ ਅੱਠ ਨੌ ਘੰਟੇ ਅਮੂਮਨ ਆਮ ਤੌਰ ਤੇ ਕੰਮ ਕੀਤਾ ਜਾਂਦਾ। ਤਾਂ ਨਾਰਮਲੀ ਛੇ ਡੇਜ਼ ਵਰਕਿੰਗ ਹੁੰਦੀ ਹੈ, ਸੰਡੇ ਨੂੰ ਛੱਡ ਕੇ ਛੇ ਦਿਨ ਕੰਮ ਕਰਨਾ ਹੁੰਦਾ, ਅੱਠ ਘੰਟੇ ਦੀ ਜੌਬ ਹੁੰਦੀ ਹੈ, ਅੱਠ ਸਾਢੇ ਅੱਠ ਘੰਟੇ ਤੁਸੀਂ ਕੰਮ ਕਰਨਾ, ਬਾਕੀ ਓਵਰ ਟਾਈਮ ਤੁਸੀਂ ਐਕਸਟਰਾ ਲੈ ਸਕਦੇ ਹੋ, ਕਮਾ ਸਕਦੇ ਹੋ ਆਪਣੇ ਬੈਨੀਫਿਟ। ਛੁੱਟੀਆਂ ਵਾਲੇ ਦਿਨ ਵੀ ਤੁਸੀਂ ਐਕਸਟਰਾ ਕੰਮ ਕਰ ਸਕਦੇ ਹੋ।
ਹੂੰ ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲਣੀਆਂ। ਖਾਸ ਤੌਰ ਤੇ ਭਾਜੀ ਜੇ ਕੋਈ canada ਵਰਕ ਵੀਜ਼ੇ ਤੇ ਜਾਣਾ ਚਾਹੁੰਦਾ ਹੈ, ਆਪਾਂ ਸ਼ੈਨਗਨ ਦੀ ਗੱਲ ਕਰ ਰਹੇ ਹਾਂ, ਹੋਰ ਕਿਹੜੇ-ਕਿਹੜੇ ਮੁਲਕਾਂ ਦੇ ਵਿੱਚ, ਜਿਵੇਂ canada ਦੇ ਕੋਈ ਹੈਗੇ ਆਪਸ਼ਨਸ, ਐਲਐਮਆਈਏ ਜਿਵੇਂ ਲੈ ਕੇ ਲੋਕ ਜਾ ਰਹੇ ਨੇ, ਜਾਂ ਹੋਰ canada ਦੇ ਲਈ ਕਿਸ ਤਰ੍ਹਾਂ ਦੀਆਂ ਆਪਸ਼ਨਸ ਹੈਗੀਆਂ ਨੇ?
ਸਰ, ਮੈਂ ਇੱਥੇ ਇਹ ਗੱਲ ਕਹਿਣਾ ਚਾਹੂੰਗਾ, canada ਦੇ ਵੀ ਪ੍ਰੋਡਕਟ ਸਾਡੇ ਕੋਲ ਹੈਗੇ ਨੇ। ਇਸੇ ਕਰਕੇ ਤਾਂ ਮੈਂ ਆਪਣੇ ਵਿਊਅਰਸ ਨੂੰ, ਐਸਪੀਰੈਂਟਸ ਨੂੰ ਤੁਹਾਡੇ ਚੈਨਲ ਰਾਹੀਂ ਇਹ ਗੁਜ਼ਾਰਿਸ਼ ਕਰ ਰਿਹਾ ਬਾਰ-ਬਾਰ ਕਿ ਇਸ ਸੈਮੀਨਾਰ ਦਾ ਹਿੱਸਾ ਜ਼ਰੂਰ ਬਣਨ। ਅਸੀਂ ਯੂਕੇ ਵੀ ਲੈ ਕੇ ਆਏ ਹਾਂ, ਅਸੀਂ canada ਵੀ ਲੈ ਕੇ ਆਏ ਹਾਂ, ਅਸੀਂ ਸ਼ੈਂਗਨ ਜ਼ੋਨ ਦੀ ਕੰਟਰੀਆਂ ਦਾ ਵੀਜ਼ਾ ਵੀ ਲੈ ਕੇ ਆਏ ਹਾਂ। ਅਸੀਂ canada ਦਾ ਵੀਜ਼ਾ ਵੀ ਤੁਹਾਨੂੰ ਲੈ ਕੇ ਦੇਵਾਂਗੇ ਔਰ ਉਹ ਵੀ ਬਹੁਤ ਹੀ ਘੱਟ ਖਰਚੇ ਦੇ ਵਿੱਚ। ਜੇ ਤੁਸੀਂ ਟਵੈਲਥ ਪੜ੍ਹੇ ਹੋ, ਘੱਟ ਤੋਂ ਘੱਟ ਟਵੈਲਥ ਪੜ੍ਹੇ ਹੋ, ਵਿਦਆਊਟ ਆਇਲਸ ਵੀ ਜਾਣਾ ਚਾਹੁੰਦੇ ਹੋ ਜਾਂ ਫਿਰ ਆਇਲਸ ਦੇ ਨਾਲ ਜਾਣਾ ਚਾਹੁੰਦੇ ਹੋ, ਤਾਂ ਵੀ ਸਾਡੇ ਕੋਲ ਆਪਸ਼ਨ ਹੈਗੀ ਹੈ। ਲੇਕਿਨ ਉਹਦੇ ਲਈ ਤੁਹਾਨੂੰ ਕੀ ਕਰਨਾ ਪਏਗਾ? ਤੁਹਾਨੂੰ ਇਸ ਸੈਮੀਨਾਰ ਦਾ ਹਿੱਸਾ ਬਣਨਾ ਪਏਗਾ, ਜੋ ਕਿ ਹੋ ਰਿਹਾ ਹੈ ਹੋਟਲ ਕ੍ਰਿਸ਼ਨਾ ਕੰਟੀਨੈਂਟਲ, ਉਨੱਤੀ ਜੂਨ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ, ਨੀਅਰ ਬੀਬੀ ਵਾਲਾ ਸੌਰੀ ਬੀਬੀ ਵਾਲਾ road, near old bus stand.
ਤੁਸੀਂ ਇਸ ਇਸ ਸੈਮੀਨਾਰ ਦਾ ਜ਼ਰੂਰ ਹਿੱਸਾ ਬਣੋ, ਆਪਣੇ ਡਾਕੂਮੈਂਟਸ ਲੈ ਕੇ ਆਓ। ਜੇ ਤੁਸੀਂ ਵਿਆਹੇ ਬਰੇ ਹੋ, ਆਪਣੇ ਸਪਾਊਸ ਨਾਲ ਆਓ। ਜੇ ਤੁਸੀਂ ਸਿੰਗਲ ਹੋ, ਆਪਣੇ ਪੇਰੈਂਟਸ ਦੇ ਨਾਲ ਆਓ। ਆਪਣੇ ਪਾਸਪੋਰਟ, ਆਪਣੇ ਐਕੈਡੈਮਿਕ ਡਾਕੂਮੈਂਟਸ, ਆਪਣਾ ਐਕਸਪੀਰੀਅੰਸ, ਜੇ ਤੁਹਾਡੀ ਕੋਈ ਪ੍ਰੀਵੀਅਸ ਰਿਫਿਊਜ਼ਲ ਆ, ਸਾਰਾ ਕੁਝ ਲੈ ਕੇ ਆਓ। ਪ੍ਰੋਫਾਈਲ ਦੀ ਪ੍ਰੋਪਰ ਅਸੈਸਮੈਂਟ ਕਰਾਓ ਔਰ ਜਿਹੜਾ ਪ੍ਰੋਡਕਟ ਤੁਹਾਡੇ ਲਈ ਬੈਟਰ ਸੂਟਡ ਆ ਜਾਂ ਬੈਸਟ ਸੂਟਡ ਆ, ਉਹ ਪ੍ਰੋਡਕਟ ਦੀ ਜਾਣਕਾਰੀ ਲੈ ਕੇ ਤੁਸੀਂ ਆਪਣਾ ਕੇਸ W D I C ਨਾਲ ਰਜਿਸਟਰ ਕਰ ਸਕਦੇ ਹੋ। ਇੱਕ ਗੱਲ ਮੈਂ ਪਲਵਿੰਦਰ ਜੀ ਤੇ ਖਾਸ ਤੌਰ ਤੇ ਕਹਿਣਾ ਚਾਹੂੰਗਾ ਕਿ ਸੈਮੀਨਾਰ ਵਾਲੇ ਦਿਨ ਜਿਹੜੇ ਵੀ ਕਲਾਇੰਟਸ, ਜਿਹੜੇ ਵੀ ਐਸਪੀਰੈਂਟਸ ਸਾਡੇ ਨਾਲ ਆਪਣਾ ਕੇਸ ਸਟਾਰਟ ਕਰਨਗੇ, ਅਸੀਂ ਉਹਨਾਂ ਤੋਂ ਇੱਕ ਪੈਸਾ ਨਹੀਂ ਲੈਣਾ। Without paying any advance fees they can start their case. ਉਹ ਆਪਣਾ ਕੇਸ ਸਾਡੇ ਨਾਲ ਸਟਾਰਟ ਕਰ ਸਕਦੇ ਨੇ। ਜ਼ੀਰੋ ਐਡਵਾਂਸ ਤੁਸੀਂ ਦੇਣਾ ਹੈ, ਜ਼ੀਰੋ, ਕੋਈ ਪੈਸਾ ਐਡਵਾਂਸ ਤੇ ਤੁਸੀਂ ਸਾਨੂੰ ਪੇ ਨਹੀਂ ਕਰਨਾ। ਜ਼ੀਰੋ ਪੇਮੈਂਟ ਦੇ ਉੱਤੇ ਤੁਸੀਂ ਆਪਣਾ ਕੇਸ W D I C ਨਾਲ ਪ੍ਰੋਸੈਸ ਕਰ ਸਕਦੇ ਹੋ, ਠੀਕ ਹੈ ਜੀ? ਔਰ ਹੋਰ ਵੀ ਜਿਹੜੇ ਡਿਸਕਾਊਂਟਸ ਆ, ਉਹਦਾ ਫਾਇਦਾ ਤੁਸੀਂ ਲੈ ਸਕਦੇ ਹੋ ਔਰ ਇਹ ਸਿਰਫ ਇਸ ਸੈਮੀਨਾਰ ਤੱਕ ਲਿਮਿਟਿਡ ਹੈ। ਔਰ ਸੈਮੀਨਾਰ ਦੀ ਬੁਕਿੰਗ ਲਈ ਤੁਸੀਂ ਕਾਲ ਕਰ ਸਕਦੇ ਹੋ ਤਿੰਨ ਨੌਂ ਨੌਂ ਤਿੰਨ ਤਿੰਨ ਨੌਂ ਨੌਂ ਤਿੰਨ ਤੇ।
ਹੂੰ ਬਿਲਕੁਲ, ਤੁਹਾਡਾ ਕਹਿਣਾ ਕਿ ਜਿਵੇਂ ਆਪਾਂ ਸਟੱਡੀ ਦੀ ਗੱਲ ਕਰਦੇ ਹੁੰਦੇ ਆ ਵੀ ਪਹਿਲਾਂ ਕੋਈ ਪੈਸਾ ਨਹੀਂ ਦੇਣਾ, ਆਫਟਰ ਪੇਮੈਂਟ ਜਿਹੜੀ ਹੈ ਵੀਜ਼ਾ ਜਿਹੜੀ ਹੈ ਪੇਮੈਂਟ ਦੇਣੀ ਹੈ, ਉਸੇ ਤਰੀਕੇ ਨਾਲ ਵਰਕ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਦੀ ਗੱਲ ਕਰ ਸਕਦੇ ਹਾਂ ਵੀ ਜਿਹੜੇ ਪੈਸੇ ਆ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ।
ਨਹੀਂ, ਮੈਂ ਇਹ ਗੱਲ ਨਹੀਂ ਕਹੀ ਕਿ ਪੈਸਾ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ। ਮੈਂ ਕਿਹਾ ਜੇ ਤੁਸੀਂ ਆਪਣਾ ਕੇਸ ਸਾਡੇ ਨਾਲ ਸਟਾਰਟ ਕਰਦੇ ਹੋ ਤਾਂ ਤੁਸੀਂ ਆਪਣਾ ਕੇਸ ਜ਼ੀਰੋ ਪੇਮੈਂਟ ਤੇ, ਡਾਊਨ ਪੇਮੈਂਟ ਤੇ ਸਟਾਰਟ ਕਰ ਸਕਦੇ ਹੋ। ਬਾਕੀ ਜਿਹੜੇ ਪੇਮੈਂਟ ਦੀ ਫਾਰਮੈਲਿਟੀਜ਼ ਹੋਣਗੇ, ਉਹ ਤੁਹਾਨੂੰ ਸਾਡੇ ਐਕਸਪਰਟ ਕਾਉਂਸਲਰ ਦੀ ਟੀਮ ਜਿਹੜੀ ਉਸ ਵੇਲੇ ਸੈਮੀਨਾਰ ਤੇ ਮੌਜੂਦ ਹੋਏਗੀ, ਉਹ ਤੁਹਾਨੂੰ ਪੂਰਾ ਖਰਚਾ ਦੱਸ ਦੇਗੀ, ਪ੍ਰੋਡਕਟ ਦਾ ਕਿੰਨਾ ਖਰਚਾ ਹੈ, step by step by step wise stage, Har stage ਤੇ ਕਿੰਨੇ ਕਿੰਨੇ ਪੈਸੇ ਲੱਗਣਗੇ ਤੁਹਾਡੇ, ਉਹ ਸਾਰਾ ਤੁਹਾਨੂੰ ਕਲੀਅਰ ਕੱਟ ਪਿਕਚਰ ਦੇ ਦੇਗੀ। ਉਹਦੇ ਬਾਅਦ ਤੁਸੀਂ ਆਪਣਾ ਕੇਸ ਜੇ ਸੈਟੀਸਫਾਈ ਹੋ ਤਾਂ ਆਪਣਾ ਕੇਸ ਸਾਡੀ ਐਕਸਪਰਟ ਟੀਮ ਦੇ ਨਾਲ ਰਜਿਸਟਰ ਕਰ ਸਕਦੇ ਹੋ।
ਹੂੰ ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲਣੀਆਂ ਨੇ ਜੇਕਰ ਤੁਸੀਂ ਸੈਮੀਨਾਰ ਦਾ ਹਿੱਸਾ ਬਣਦੇ ਹੋ। ਸਟੂਡੈਂਟ ਦੇ ਲਈ ਸੈਮੀਨਾਰ ਆਰਗੇਨਾਈਜ਼ ਕੀਤਾ ਜਾ ਰਿਹਾ ਉਨੱਤੀ ਜੂਨ ਨੂੰ ਬਠਿੰਡਾ ਦੇ ਵਿੱਚ। ਉੱਥੇ ਤੁਸੀਂ ਪਹੁੰਚ ਕੇ ਜੋਰਾਵਰ ਸਰ ਜਾਂ ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ। ਵਰਕ ਵੀਜ਼ਾ ਤੇ ਜਾਣਾ ਚਾਹੁੰਦੇ ਹੋ, canada ਜਾਣਾ ਹੈ, ਯੂਕੇ ਜਾਣਾ ਹੈ ਜਾਂ ਤੁਸੀਂ ਸ਼ੈਨੇਗਨ ਦਾ ਵੀਜ਼ਾ ਲੈਣਾ ਹੈ, ਤਾਂ ਇਸ ਸੈਮੀਨਾਰ ਦੇ ਵਿੱਚ ਪਹੁੰਚ ਕੇ ਤੁਸੀਂ ਪ੍ਰੋਪਰ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ, ਕਿਸ ਤਰ੍ਹਾਂ ਦੇ ਨਾਲ ਤੁਸੀਂ ਸ਼ੈਨੇਗਨ ਕੰਟਰੀ ਦਾ ਵੀਜ਼ਾ ਲੈ ਸਕਦੇ ਹੋ। ਹੋਰ ਬਹੁਤ ਸਾਰੀਆਂ ਆਪਸ਼ਨਸ ਤੁਹਾਡੇ ਲਈ ਉੱਥੇ ਅਵੇਲੇਬਲ ਹੋਣੀਆਂ ਨੇ ਤੇ ਸ਼ੋਅ ਤੋਂ ਬਾਅਦ ਵੀ ਤੁਸੀਂ ਕਾਲ ਕਰ ਸਕਦੇ ਹੋ। ਕੱਲ ਮਾਰਨਿੰਗ ਛੇ ਵਜੇ ਤੋਂ ਲੈ ਕੇ ਸ਼ਾਮ, ਸੌਰੀ, ਦਸ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਤੁਸੀਂ ਇਸੇ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਸੈਮੀਨਾਰ ਦੀਆਂ ਜਿਹੜੀਆਂ ਆਪਣੀਆਂ ਅਪਾਇੰਟਮੈਂਟ ਨੇ ਉਹ ਬੁੱਕ ਕਰ ਸਕਦੇ ਹੋ, ਤਾਂ ਜੋ ਉੱਥੇ ਜਾ ਕੇ ਤੁਹਾਨੂੰ ਬਹੁਤ ਲੰਬਾ ਸਮਾਂ ਜਿਹੜੀ ਹੈ ਵੇਟ ਨਾ ਕਰਨੀ ਪਵੇ ਔਰ ਸਟੂਡੈਂਟ ਨੂੰ ਬਹੁਤ ਹੀ ਸਹੀ ਤਰੀਕੇ ਦੇ ਨਾਲ ਗਾਈਡੈਂਸ ਮਿਲੇ। ਸਰ, ਇੱਥੇ ਕਿਸ ਤਰ੍ਹਾਂ ਦੇ ਹੋਰ ਵੀ ਜਿਹੜੇ ਸਟੂਡੈਂਟ ਨੂੰ ਬੈਨੀਫਿਟ ਮਿਲ ਸਕਦੇ ਆ, ਜਿਵੇਂ ਡਾਇਰੈਕਟਲੀ ਜਿਹੜੇ ਜਿੱਥੇ ਉਹਨਾਂ ਨੇ ਜੌਬ ਕਰਨੀ ਹੈ ਉਹਨਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਊਗੀ ਜਾਂ W D I C the team ਹੈ ਜਿਹੜੀ ਉਹੀ ਉੱਥੇ ਮੌਜੂਦ ਹੋਊਗੀ?
ਇੱਥੇ ਜਿਹੜੇ ਸੈਮੀਨਾਰ ਵਾਲੇ ਦਿਨ ਤੁਹਾਨੂੰ ਜਿਹੜੀ ਟੀਮ ਮਿਲੇਗੀ ਕਾਉਂਸਲਰਸ ਦੀ, ਉਹ W D I C the expert councillors the team ਆ, ਜਿਨ੍ਹਾਂ ਨੇ ਤੁਹਾਨੂੰ ਪ੍ਰੋਡਕਟ ਦੀ ਪੂਰੀ ਜਾਣਕਾਰੀ ਦੇਣੀ ਹੈ। ਉਹ ਤੁਹਾਡੇ ਪ੍ਰੋਡਕਟ ਦੀ ਤੁਹਾਨੂੰ ਪੂਰੀ ਜਾਣਕਾਰੀ ਦੇਣਗੇ ਕਿ ਇਹਦਾ ਕਿੰਨਾ ਖਰਚਾ ਆ, ਕਿਹੜੇ ਕਿਹੜੇ ਡਾਕੂਮੈਂਟਸ ਲੱਗਣਗੇ, ਕਿਹੜੇ ਡਾਕੂਮੈਂਟਸ ਨਹੀਂ ਲੱਗਣਗੇ, ਤੁਹਾਡਾ refusal ਲੱਗੇਗਾ, ਐਕਸਪੀਰੀਅੰਸ ਲੱਗੇਗਾ, ਜੇ ਤੁਸੀਂ ਪਾਸਟ ਕਿਤੇ ਕੰਮ ਕੀਤਾ ਹੈ, ਪ੍ਰੀਵੀਅਸ ਟਰੈਵਲ ਹਿਸਟਰੀ, ਜੋ ਵੀ ਤੁਹਾਡੇ ਡਾਕੂਮੈਂਟਸ ਆ, ਉਹਦੀ ਪ੍ਰੋਪਰ ਜਾਣਕਾਰੀ ਦੇਣਗੇ। ਪਲਵਿੰਦਰ ਜੀ, ਮੈਂ ਇੱਥੇ ਗੱਲ ਕਲੋਜ਼ਿੰਗ ਕਰਨ ਤੋਂ ਪਹਿਲੇ ਮੈਂ ਗੱਲ ਇੱਥੇ ਕਹਿਣੀ ਚਾਹੂੰਗਾ, ਕਨਕਲੂਡ ਕਰਨ ਤੋਂ ਪਹਿਲੇ, ਕਿਉਂਕਿ ਸੈਮੀਨਾਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਇੰਟਰਸਟ ਨਹੀਂ ਲੈਂਦੇ, ਲੇਕਿਨ ਮੈਂ ਇੱਥੇ ਕਹੂੰਗਾ ਕਿ ਜੇ ਤੁਹਾਨੂੰ ਕੋਈ ਚੀਜ਼ ਦੀ ਅਵੇਅਰਨੈਸ ਮਿਲਦੀ ਹੈ ਕਿਸੇ ਜਗ੍ਹਾ ਤੋਂ, ਨੌਲੇਜ ਮਿਲਦਾ ਹੈ ਕਿਸੇ ਪ੍ਰੋਡਕਟ ਬਾਰੇ, ਕਿਸੇ ਪ੍ਰੋਗਰਾਮ ਬਾਰੇ, ਉਹ ਜ਼ਰੂਰ ਲੈਣਾ ਚਾਹੀਦਾ, ਔਰ ਉਹ ਵੀ ਫ੍ਰੀ। ਅਸੀਂ ਕੋਈ ਪੈਸਾ ਨਹੀਂ ਲੈ ਰਹੇ ਕਲਾਇੰਟਸ ਤੋਂ, ਕੋਈ ਕਿਸੇ ਵੀ ਕਲਾਇੰਟ ਤੋਂ, ਕੋਈ ਐਸਪੀਰੈਂਟ ਤੋਂ ਕੋਈ ਅਸੀਂ ਪੈਸਾ ਨਹੀਂ ਲੈ ਰਹੇ। ਇਹ ਸੈਮੀਨਾਰ ਟੋਟਲੀ ਫ੍ਰੀ ਆ ਹਰ ਉਹ ਐਸਪੀਰੈਂਟ ਲਈ, ਹਰ ਉਹ ਕਲਾਇੰਟ ਲਈ ਜੋ ਵਿਦੇਸ਼ ਵਿੱਚ ਜਾ ਕੇ ਸੈਟਲ ਹੋਣਾ ਚਾਹੁੰਦਾ ਹੈ। ਨਾ ਕੇਵਲ ਸਿਰਫ ਮਾਲਵਾ ਜਾਂ ਬਠਿੰਡੇ ਦੀ ਗੱਲ ਕਰ ਰਹੇ ਹਾਂ ਆਪਾਂ, ਜੇ ਉਹਦੇ ਨਾਲ ਕੋਈ ਐਡਜੋਇਨਿੰਗ ਏਰੀਆਜ਼ ਨੇ, ਜਿਵੇਂ ਕਿ ਤੁਸੀਂ ਗੰਗਾ ਨਗਰ ਦਾ ਜ਼ਿਕਰ ਕੀਤਾ, ਰਾਜਸਥਾਨ ਦਾ ਜ਼ਿਕਰ ਕੀਤਾ, ਜੇ ਉਹ ਵੀ ਆਉਣਾ ਚਾਹੁੰਦੇ ਆ ਇਸ ਸੈਮੀਨਾਰ ਦੇ ਵਿੱਚ, ਉਹ ਮੋਸਟਲੀ welcome ਨੇ। ਔਰ ਮੈਂ ਇੱਥੇ ਇਹ ਵੀ ਗੁਜ਼ਾਰਿਸ਼ ਕਰਾਂਗਾ ਕਿ ਜੇ ਬੱਚਾ ਦਸਵੀਂ ਪਾਸ ਆ, ਘੱਟ ਤੋਂ ਘੱਟ ਦਸਵੀਂ ਪਾਸ ਆ, ਕਾਫੀ ਜ਼ਿਆਦਾ ਗੈਪ ਪੈ ਚੁੱਕਿਆ ਆ, ਗ੍ਰੈਜੂਏਸ਼ਨ ਕੀਤੀ ਆ, ਬਾਰ੍ਹਵੀਂ ਪੜ੍ਹਿਆ ਆ, ਆਇਲਸ ਕਰ ਚੁੱਕਿਆ ਆ, ਦੋ ਦੋ ਵਾਰ, ਇੱਕ ਇੱਕ ਵਾਰ refusal ਵੀ ਲੱਗ ਚੁੱਕੀ ਆ, ਬਾਹਰ ਵੀ ਜਾ ਆਇਆ ਆ, ਲੇਕਿਨ ਬਾਰ-ਬਾਰ ਨਿਰਾਸ਼ ਹੋ ਗਿਆ, ਕਿਤੇ ਕੰਮ ਉਹਦਾ ਨਹੀਂ ਬਣ ਰਿਹਾ, ਉਹ ਆਪਣੇ ਪੇਰੈਂਟਸ ਦੇ ਨਾਲ ਆਵੇ, ਆਪਣੇ ਮਾਪੇ ਨੂੰ ਨਾਲ ਲੈ ਕੇ ਆਵੇ, ਆਪਣੇ ਡਾਕੂਮੈਂਟਸ ਨੂੰ ਨਾਲ ਲੈ ਕੇ ਆਵੇ, ਜੇ ਉਹ ਮੈਰਿਡ ਆ ਆਪਣੀ ਵਾਈਫ ਨੂੰ ਨਾਲ ਲੈ ਕੇ ਆਵੇ। ਕਈ ਵਾਰੀ ਕੀ ਹੁੰਦਾ ਕਿ ਜਿਹੜਾ ਮੇਨ ਐਪਲੀਕੈਂਟ ਪੜ੍ਹਿਆ ਲਿਖਿਆ ਆ, ਕਈ ਵਾਰੀ ਉਹਦਾ ਨਹੀਂ ਬਣਦਾ, ਉਹਦੀ ਵਾਈਫ ਦਾ ਪ੍ਰੋਗਰਾਮ ਦੇ ਵਿੱਚ ਬਹੁਤ ਅੱਛੀ ਪ੍ਰੋਫਾਈਲ ਬੈਸਟ ਬਹਿ ਜਾਂਦੀ ਹੈ, ਤਾਂ ਉਹਦੀ ਵਾਈਫ ਵੀ ਜਾ ਸਕਦੀ ਹੈ ਨਾਲ। ਜੇ ਵਾਈਫ ਚਲੇਗੀ ਤਾਂ ਉਹ ਆਪਣੇ ਸਪਾਊਸ ਨੂੰ ਵੀ ਨਾਲ ਲੈ ਕੇ ਜਾਏਗੀ। ਤਾਂ ਇਹਦਾ ਬਹੁਤ ਸਾਰੇ ਅਲਟਰਨੇਟ ਆਪਸ਼ਨਸ ਹੁੰਦੇ ਆ, ਤਦੋਂ ਹੀ ਪੋਸੀਬਲ ਆ ਜਦੋਂ ਤੁਸੀਂ ਸੈਮੀਨਾਰ ਵਾਲੇ ਦਿਨ ਆਓ, ਪ੍ਰੋਡਕਟ ਦੀ ਜਾਣਕਾਰੀ ਲਓ, ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਕਰਾਓ ਔਰ ਫਿਰ।